ਪਹਿਲਾ ਨਹੀਂ ਹੈ ਬਲੌਂਗੀ ਥਾਣੇ ਦਾ, ਹੋਰ ਵੀ ਬਹੁਤ ਸਾਰੇ ਕੇਸ ਨੇ। ਇਹ ਆ ASI ਦਾ ਪਹਿਲਾ ਰਵੱਈਆ ਨਹੀਂ, ਗੱਲ ਕਰ ਲਈਏ ਜੇ 8 ਫੇਸ ਥਾਣੇ ਦੀ ਕਰ ਲਈਏ, 11 ਫੇਸ ਦੀ ਗੱਲ ਕਰ ਲਈਏ, ਹੋਰ ਥਾਣਿਆਂ 'ਚ ਵੀ ਜੋ ਕਸੈਖਾਨਾ ਹੋ ਰਿਹਾ, ਇਹ ਅਸਲ ਮੈਨੂੰ ਲੱਗਦੀ ਜਲਾਦ ਨੇ, ਇਹ ਪੁਲਿਸ ਵਾਲੇ ਨਹੀਂ ਹੈ, ਜਲਾਦ ਨੇ। ਤੇ ਗੱਲ ਕਰ ਲਈਏ ਅਸੀਂ ਹੁਣ ਤੁਹਾਡੇ ਸਾਹਮਣੇ ਜਿਹੜਾ ਕੀਤਾ ਅਸੀਂ, ਜਿਹੜੇ ਬਾਕੀ ਸਾਰੇ ਹੋਰ ਵੀ ਪਰਿਵਾਰ, ਅਨੇਕਾਂ ਪਰਿਵਾਰ ਆਣਗੇ। ਅਸੀਂ ਪਹਿਲਾਂ ਤੁਹਾਨੂੰ ਗਲਤੀ ਨਾਲ 19 ਤਰੀਕ ਦੱਸਤਾ ਸੀ, ਹੁਣ ਸਾਡੇ ਨਾਲ ਵਿਚਾਰ ਚ ਆਇਆ, ਅਸੀਂ ਕਰ ਰਹੇ ਹਾਂ। ਤੇ 20 ਤਰੀਕ, 20 ਅਗਸਤ ਨੂੰ ਅਸੀਂ ਜਿਹੜਾ ਹੈਗਾ SSP ਦਫ਼ਤਰ ਦਾ ਘਿਰਾਓ ਕਰਾਂਗੇ ਤੇ ਉੱਥੇ ਆ ਕੇ ਸਾਰੇ ਇਕੱਲਾ ਇਕੱਲਾ ਕੇਸ ਜਿਹੜਾ ਇਹਨਾਂ ਨੂੰ ਪਿੱਟ ਸਿਆਪਾ ਕਰਾਂਗੇ ਤੇ ਜਿਹੜਾ ਬਦਲਿਆ ਪ੍ਰਸ਼ਾਸਨ ਅਨੁਸ਼ਾਸਨ ਉਹਨੂੰ ਦੱਸਾਂਗੇ ਵੀ SSP ਸਾਹਿਬ ਤੁਸੀਂ ਨਵੇਂ ਆਏ ਹੋ, ਜਿਹੜਾ ਪੁਰਾਣਾ ਢਾਂਚਾ ਚਾਹੇ ਉਹ DSP ਹੋਏ, SHO ਹੋਏ, ਉਹ ਤਾਂ ਉਹੀ ਇੱਥੇ ਜਿਹੜਾ ਗੰਦਲ ਚੱਲਦਾ ਵਾਲਾ, ਜਾਂ ਤਾਂ ਸਾਰਾ ਸਿਸਟਮ ਬਦਲੋ ਤਾਂ ਕਿ ਤੁਹਾਡਾ ਮਸਲਾ ਹੱਲ ਹੋ ਸਕਦਾ, ਨਹੀਂ ਤੁਹਾਨੂੰ ਗੁੰਮਰਾਹ ਕਰਕੇ ਗਲਤ ਰਿਪੋਰਟਾਂ ਹੀ ਤੁਹਾਡੇ ਕੋਲ ਪੇਸ਼ ਕੀਤੀਆਂ ਜਾਣਗੀਆਂ। ਤੇ ਤੁਹਾਡਾ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਲਦੀ ਤੋਂ ਜਲਦੀ ਸਾਡੇ ਜਿਹੜੇ ਪੈਂਡਿੰਗ ਕੇਸ ਪਏ ਨੇ, ਹੋਰ ਵੀ ਤੋਂ ਇਲਾਵਾ ਕੇਸ ਪਏ ਨੇ, ਇਨਵੈਸਟੀਗੇਸ਼ਨਾਂ ਹੋ ਰਹੀਆਂ, 5 ਮਹੀਨੇ ਤੋਂ ਕੇਸ ਅਧੂਰੇ ਪਏ ਨੇ, ਉਹਨਾਂ ਤੇ ਕਾਰਵਾਈ ਕਰੋ, ਨਹੀਂ ਤਾਂ ਤੁਹਾਨੂੰ 20 ਅਗਸਤ ਨੂੰ ਇੱਥੇ ਸਾਰੇ ਸੱਜਣ ਮਿਲਣਗੇ ਤੇ ਤੁਹਾਡਾ ਪਿੱਟ ਸਿਆਪਾ ਕਰਨਗੇ। ਬਲੌਂਗੀ ਥਾਣੇ ਦਾ ਕੇਸ ਹੈ, ਪਿਛਲਾ ਜਿਹੜਾ ਪਿਛੋਕੜ ਹੈ ਪਰਿਵਾਰ ਦਾ, ਇਹ ਉਹਦਾ ਭਰਾ ਖੜਿਆ ਮੁੰਡਾ, ਇਸ ਦੀ ਸਿਸਟਰ ਦੀ ਭੈਣ ਸੀ ਤੇ ਉਹਨੂੰ ਡੇਢ ਮਹੀਨਾ ਹਲੇ ਵਿਆਹੀ ਨੂੰ ਹੁੰਦਾ, ਵਿਆਹ ਉਧਰੋਂ ਹੁੰਦਾ ਬਿਹਾਰ 'ਚ ਤੇ ਇੱਥੇ ਬਲੌਂਗੀ 'ਚ ਆ ਕੇ ਰਹਿਣ ਲੱਗ ਜਾਂਦੇ ਨੇ। ਤੇ ਇੱਕ ਡੇਢ ਮਹੀਨੇ ਬਾਅਦ, ਡੇਢ ਮਹੀਨੇ 'ਚ ਵੀ 15 ਦਿਨ ਤੱਕ ਘਰੇ ਰਹੀ ਕਹਿੰਦਾ ਸਾਡੇ, ਤੇ ਕੁੜੀ ਇੱਕ ਮਹੀਨਾ ਸਿਰਫ ਇਹਦੀ ਭੈਣ ਜਿਹੜੀ ਸਿਸਟਰ ਰਹੀ ਹੈ, ਜਿਹਦੇ ਸਿਸਟਰ ਦੇ ਰਹਿਣ ਕਰਕੇ ਉੱਥੇ ਉਹਨਾਂ ਨੇ ਉਹ ਪ੍ਰੈਸ਼ਰਾਈਜ਼ ਕਰਿਆ ਜਾਂ ਦੁਖੀ ਕਰੀ ਹੈ, ਉਹ ਲੇਡੀ ਨੇ ਜਿਹੜੀ ਹੈ ਕੁੜੀ ਹੈਗੀ ਉਹਨੇ ਆਤਮ ਹੱਤਿਆ ਕਰ ਲਈ ਹੈ, ਮਰੀ ਹੈ। ਤੇ ਉਸ ਦੇ ਬਰਖਲਾਫ ਇੱਕ ਦੋਸ਼ੀਆਂ ਦੇ ਖਿਲਾਫ, ਉਹਦੇ ਘਰ ਵਾਲੇ ਦੇ ਖਿਲਾਫ, ਸੱਸ ਦੇ ਖਿਲਾਫ, ਨਣਦ ਦੇ ਖਿਲਾਫ ਇੱਕ FIR number 53 ਦਰਜ ਹੋ ਜਾਂਦੀ ਹੈ 21/3/2024 ਨੂੰ। ਪੁਲਿਸ ਪ੍ਰਸ਼ਾਸਨ ਇਸ ਪਰਿਵਾਰ ਨੂੰ ਕਹਿੰਦਾ ਡੈੱਡ ਬੋਡੀ ਦੇ ਕੋਲ ਵੀ ਨਹੀਂ ਸਾਨੂੰ 3 ਦਿਨ ਜਾਣ ਦਿੱਤਾ, 3 ਦਿਨ ਉਹਦਾ ਪੋਸਟਮਾਰਟਮ ਨਹੀਂ ਹੋਇਆ। ਜਦੋਂ ਤੱਕ ਅਸੀਂ ਬਿਆਨ ਨਹੀਂ ਲਿਖਾ ਦਿੱਤੇ, ਬਿਆਨ ਲਿਖਾ ਲਏ ਉਹਨਾਂ ਨੇ ਪੰਜਾਬੀ 'ਚ, ਕਹਿੰਦੇ ਸਾਨੂੰ ਖਾਸ ਕਰਕੇ ਹਿੰਦੀ ਦਾ ਜ਼ਿਆਦਾ ਅਸੀਂ ਪੜ੍ਹਦੇ ਹਾਂ, ਲਿਖਦੇ ਹਾਂ ਹਿੰਦੀ, ਤੇ ਉਸ IO ਨੇ, ASI ਨੇ ਉਹ ਜਿਹੜੀ ਪੰਜਾਬੀ 'ਚ ਲਿਖ ਕੇ ਸਭ ਤੋਂ ਪਹਿਲਾਂ ਜ਼ਬਰਦਸਤੀ ਕਿਹਾ ਵੀ ਬਿਆਨ ਸਾਈਨ ਕਰੋ, ਉਹ ਤੋਂ ਬਾਅਦ ਡੈੱਡ ਬੋਡੀ ਸਾਨੂੰ ਦਿਖਾਉਂਦੇ ਆ। ਜਦੋਂ ਡੈੱਡ ਬੋਡੀ ਦੇਖਦੇ ਹਾਂ ਤਾਂ ਉਹਦੇ ਪਿੰਡੇ ਤੇ, ਪੈਰਾਂ ਦੇ, ਲੱਤਾਂ ਦੇ ਨਿਸ਼ਾਨ ਹੁੰਦੇ ਆ। ਤਾਂ ਇਹਨਾਂ ਨੇ ਕੰਪਲੀਟ ਇੱਕ ਦਰਖਾਸਤ ਇਸ ਸਬੰਧ 'ਚ SSP Mohali ਨੂੰ ਦਿੱਤੀ, ਉਹ ਵੀ ਮਹੀਨਾ ਸਵਾ ਮਹੀਨਾ ਜਿਹੜੀ ਹੈ ਡੇਢ ਮਹੀਨਾ ਦਰਖਾਸਤ ਦੇਈ ਨੂੰ ਹੋ ਗਈ। ਪਰ ਲੇਕਿਨ ਇਹਨਾਂ ਨੂੰ ਸਵੇਰੇ ਬੁਲਾ ਲੈਂਦੀ ਹੈ ਪੁਲਿਸ ਬਲੌਂਗੀ ਦੀ, ਮੁੜ ਕੇ ਸਾਰਾ ਦਿਨ ਬਿਠਾਲ ਰੱਖਦੀ ਹੈ। ਉਹ ਕਹਿੰਦੀ ਜੀ ਉੱਥੇ ਤਾਲਾ ਲੱਗਿਆ ਵਾ ਜੀ, ਦਰਵਾਜ਼ਾ ਬੰਦ ਹੈ, ਬੰਦਾ ਚਲੇ ਗਿਆ ਕਿਤੇ ਹੋਰ ਹੈ। ਇੱਕ ਵੀ ਅਰੈਸਟ ਜਿਹੜੀ ਪਈ ਨਹੀਂ ਹੈ ਤਿੰਨੇ ਬੰਦਿਆਂ 'ਚ। ਤੁਸੀਂ ਦੇਖ ਰਹੇ ਹੋ, ਪਹਿਲਾਂ ਵੀ ਤੁਹਾਡੇ ਕੋਲੇ ਮਸਲੇ ਚੱਕੇ ਆ, ਇੱਥੇ ਬੰਦੇ ਦੀ ਕੀਮਤ ਸ਼ਾਇਦ ਨਹੀਂ ਗਿਣੀ ਜਾਂਦੀ। ਇੱਕ ਸਾਈਕਲ ਚੋਰ ਨੂੰ ਫੜ ਕੇ ਉਹਨੂੰ ਅਧਮਰਿਆ ਕਰਕੇ ਸੜਕਾਂ ਤੇ ਗੇਰ ਦਿੰਦੇ ਆ। ਜੇ ਕੋਈ ਬੰਦਾ ਕਿਸੇ ਨੇ ਪ੍ਰੈਸ਼ਰਾਈਜ਼ ਕਰਕੇ ਉਹਨੂੰ ਮਰਨ ਵਾਸਤੇ ਮਜਬੂਰ ਕਰਤਾ, ਉਹਨੂੰ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ। ਤੇ ਇਸ 'ਚ ਮੈਂ ਇਹ ਕਹਿਣਾ ਚਾਹੁੰਦਾ ਵੀ ਸਰਕਾਰਾਂ ਬਦਲ ਗਈਆਂ, ਕਾਨੂੰਨ ਬਦਲ ਗਏ, DGP ਵੀ ਬਦਲ ਜਾਂਦੇ, DIG ਬਦਲੇ ਆ, SSP ਬਦਲੇ ਆ, ਪਰ ਲੇਕਿਨ ਜਿਹੜੇ ਪੀੜਤ ਪਰਿਵਾਰ ਹੈ ਉਸੇ ਤਰ੍ਹਾਂ ਜਿਹੜੇ ਹੈ ਦਰ ਦਰ ਦੀਆਂ ਠੋਕਰਾਂ ਖਾਣ ਲਈ ਅੱਜ ਵੀ ਮਜਬੂਰ ਹੈ, ਪਹਿਲਾਂ ਵੀ ਮਜਬੂਰ ਸੀ। ਤੇ ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਨਾ ਚਾਹੁੰਦੇ ਹਾਂ, DGP Punjab ਨੂੰ ਅਪੀਲ ਕਰਨਾ ਚਾਹੁੰਦੇ ਹਾਂ, SSP ਜਿਹੜੇ ਸਾਡੇ ਨਵੇਂ ਆਏ ਨੇ, ਹੁਣ ਨਵੇਂ ਆਏ ਨੂੰ ਅਸੀਂ ਧਿਆਨ 'ਚ ਤੁਹਾਡੇ ਰਾਹੀਂ ਲਿਆਉਣਾ ਚਾਹੁੰਦੇ ਹਾਂ ਵੀ ਇਸ ਮਾਮਲੇ ਨੂੰ ਜਰਾ ਜਲਦੀ ਤੋਂ ਜਲਦੀ ਅਦਾ ਕਰਿਆ ਜਾਵੇ, ਕੰਮਕਾਰ ਕਰਿਆ ਜਾਵੇ ਤੇ ਬੰਦਿਆਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਨੂੰ ਬਣਦੀ ਸਜ਼ਾਵਾਂ ਦਿੱਤੀਆਂ ਜਾਣ। ਨਹੀਂ ਤਾਂ ਸਾਡੇ ਕੋਲ ਹੋਰ ਵੀ ਜਿਹੜੇ ਪੀੜਤ ਪਰਿਵਾਰ ਹੈ, 19 ਅਗਸਤ ਸੋਮਵਾਰ ਨੂੰ ਅਸੀਂ SSP ਦਫ਼ਤਰ ਦਾ ਘਿਰਾਓ ਕਰਾਂਗੇ। ਤੇ ਇਸ ਤੋਂ ਇਲਾਵਾ ਸਾਡੇ ਕੋਲੇ ਮਨ ਲੱਗਦੀ 50 ਕੁ ਪਰਿਵਾਰ ਹੋਰ ਨੇ ਜਿਹੜੇ ਆਪਣੇ ਆਪਣੇ ਦੁੱਖੜੇ ਲੈ ਕੇ ਸਾਰੇ ਥਾਣਿਆਂ ਦੇ ਉੱਥੇ ਪਹੁੰਚਣਗੇ ਤੇ ਮੇਨ ਕੇਸ ਸਾਡਾ ਇਹ ਹੋਊਗਾ ਤੇ ਬਾਕੀ ਵੀ ਸਾਰੇ ਸਹਿਯੋਗੀ ਸੱਜਣ ਆਣਗੇ, ਆਪਣੇ ਆਪਣੇ ਸਬੂਤ ਪ੍ਰੂਫ ਲੈ ਕੇ 19 ਅਗਸਤ ਨੂੰ SSP ਦਫ਼ਤਰ ਪਹੁੰਚੋ ਤਾਂ ਕਿ ਜਿਹੜਾ ਹੈ ਤੁਹਾਡਾ ਕੱਲ ਕੱਲਿਆਂ ਦਾ ਮਸਲਾ ਜਿਹੜਾ ਹੱਲ ਕਰ।
आया था।
क्या बोले उन्होंने?
उन्होंने बोला कि जो आत्महत्या की है फांसी लगा के, कि आ जाइए आप लोग, इसने सूचना
हम्म।
तो आपको हत्या क्यों लगती है?
दिया। हत्या ये हुआ, वो कॉल पे पहले भी बताई थी कि ये लोग रखने से इनकार कर रहे हैं।
हम्म। हम्म। क्या क्या कारण बोला उन्होंने, क्यों नहीं रख रहे? क्योंकि शादी हुई थी, लव मैरिज है, शादी हुई थी।
दहेज मांग रहे थे सर।
हम्म। आप क्या लगते हैं?
5 लाख चाचा लगेंगे, 5 लाख रुपया और मांग रहे।
आप क्या? हम्म। तो ना इनकी शादी हुई थी कि लव मैरिज थी? आपने शादी अरेंज मैरिज थी।
नहीं, अरेंज मैरिज था सर।
हाँ। तो इसमें क्या फिर क्या हुआ? क्या काम नहीं करता था लड़का? क्या था उसमें कमी? क्या बताती बताया उसने कुछ लड़की ने?
नहीं सर, शादी तो सब ठीक हुआ था।
हम्म।
बाकी यह था जो यहाँ कुछ लड़की जैसे बिहार से थी तो भाषा का भी प्रॉब्लम था यहाँ पे।
हम्म। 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 हम्म।
और यहाँ लाने के बाद ना उसे घर मैंने वही पैसे पूछे का चक्कर था, 5 लाख रुपया और लेंगे, कोई पैसे मांग रहा था सर।
हम्म। हम्म। पहले हुआ, तय हुआ था कोई पैसे?
नहीं, जो हुआ था वो तो दे दिया गया था सर।
हम्म।
जो हम लोग के रीति रिवाज में जो भी तय हुआ था सब दे दिया गया था।
हम्म। अच्छा, कितने दिन रही फिर अपने ससुराल में कितने दिन रही?
जी। ससुराल में वहाँ जो बिहार में था 15 दिन रही थी।
हम्म। कि जहाँ
एक महीना यहाँ से कोई फोन भी करने नहीं दे रहा था।
हम्म। ये भी रहते बिहार में, जहाँ किराए पर रहते थे?
नहीं, यहाँ पे मकान हाँ, यहाँ पे मकान है।
हाँ, जहाँ भी है। उन्होंने बोला था कि पंजाब लेके जाएंगे, उसके बाद ये तय हुआ था कुछ?
हाँ, लेके बोले था
हम्म। क्या क्या चाहते हो?
सर। वो जो फांसी लगा हुआ जो हमने फोटो देखे हैं थाने में, एक ही बार हम ही को दिखाया था।
हम्म।
वो विंडो विंडो जो है 5 फुट का विंडो है और लड़की 5 फुट से ज़्यादा हाइट है, वो ज़मीन में पैर लगा हुआ है, ये हो ही नहीं सकता है।
हम्म। हम्म।
ये हाँ, किसी हाल पे नहीं हो सकता है।
अच्छा, इंसाफ इंसाफ की मांग करते।
और जो वहाँ का एसआई है वो सरेआम हम लोग को तो, ये लोग बिहार से आया था, इनको तो थाने में बैठने नहीं दे रहा था, वो हाल कर रखा था।
हम्म। हम्म। इंसाफ की मांग करते हो?
ये हाँ बिल्कुल सर, वहाँ सारा सेटिंग पैसे लेके सब सेटिंग कर रखा था उसने।
ਅੱਛਾ।
ਤੇ
और बोल रहे हैं SI।
ਕੀ ਮਾਮਲਾ ਕੀ ਹੈ ਇਹ? ਮਾਮਲਾ ਕੀ ਹੈ ਇਹ?
ਸਮਝਾਉਂਦੇ ਆ।
ਹਾਂ, ਦੱਸ ਪਹਿਲਾਂ ਸਮਝਾਉਣਾ ਹੈ।
ਤੇ ਮਾਮਲਾ ਇਹ ਹੈ, ਬਲੌਂਗੀ ਥਾਣੇ ਦਾ ਕੇਸ ਹੈਗਾ।
ਕੁੜੀ ਮਰੀ।
5 ਮਹੀਨੇ ਹੋ ਗਏ ਪਰਿਵਾਰ ਨੂੰ, ਪੀੜਤ ਪਰਿਵਾਰ ਫਿਰ ਰਿਹਾ ਘੁੰਮਦਾ। ਇੱਕ ਪਰਿਵਾਰ ਦੀ ਜਿਹੜੀ ਹੈ ਸ਼ਾਦੀशुਦਾ ਵਿਆਹੀ ਬੇਟੀ ਨੂੰ ਹਲੇ 1.5 ਮਹੀਨਾ ਹੀ ਹੋਇਆ ਸੀ। 1.5 ਮਹੀਨੇ ਬਾਅਦ ਉਸ ਪਰਿਵਾਰ ਚੋਂ ਜਿਹੜੀ ਹੈ ਕੁੜੀ ਦੀ ਡੈਥ ਹੋ ਜਾਂਦੀ ਹੈ, ਕੁੜੀ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ FIR ਕੱਟਦੀ ਹੈ, 3 ਬੰਦੇ ਦੋਸ਼ੀ ਪਾਏ ਜਾਂਦੇ ਹੈ ਪਰਿਵਾਰ ਨੂੰ।
ਠੀਕ ਹੈ। ਠੀਕ ਹੈ।